ਕਿਉਂਕਿ ਸੁੰਡੀ ਦਾ ਅਟੈਕ ਆ ਜਿਹੜਾ ਗੋਭੀ ਵਾਲੀਆਂ ਕਣਕਾਂ ਨੂੰ ਬਹੁਤ ਜ਼ਿਆਦਾ ਆ। ਕਿਸਾਨ ਵੀਰਾਂ ਨੂੰ ਬੇਨਤੀ ਆ, ਜਿਹੜੇ ਕੋਰਾਜਨ ਬਾਈ ਜੀ ਰੀਜਨਲ ਪਾਓ, ਲੰਮਾ ਸਮਾਂ ਜਿਹੜਾ ਇਹ ਟਾਈਮ ਵੱਧ ਲਊਗੀ। ਸੱਠ ਐਮ ਐਲ ਜਿਹੜੀ ਡੋਜ਼ ਆਪਾਂ ਕਿੱਲੇ ਦੀ ਦੇਣੀ ਆ। ਜੀ ਆਪਣਾ ਜਿਹੜਾ ਟਰੈਕਟਰ ਆ ਜੱਗਾ ਬੌਸ, ਉਹ ਵੀ ਬਾਈ ਰਾਤ ਵੀਡੀਓ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤਾਂ ਵੀਰੋ, ਆਪਾਂ ਲਾਸਟ ਸਪਰੇਅ ਆ ਜਿਹੜੀ ਅੱਜ ਕੋਰਾਜਨ ਦੀ ਲਾਉਣ ਲੱਗੇ ਆ, ਕਿਉਂਕਿ ਸੁੰਡੀ ਦਾ ਅਟੈਕ ਆ ਜਿਹੜਾ ਗੋਭੀ ਵਾਲੀਆਂ ਕਣਕਾਂ ਨੂੰ ਬਹੁਤ ਜ਼ਿਆਦਾ ਆ। ਕਿਸਾਨ ਵੀਰਾਂ ਨੂੰ ਬੇਨਤੀ ਆ, ਜਿਹੜੇ ਲੇਟ ਕਣਕਾਂ ਜਿਨ੍ਹਾਂ ਦੀਆਂ ਗੋਭੀ ਵਾਲੀਆਂ, ਉਹ ਬਾਈ ਜੀ ਧਿਆਨ ਜ਼ਰੂਰ ਦੇਣ। ਹੁਣ ਕਈ ਭਰਾ ਕਹਿਣਗੇ ਕਣਕਾਂ ਦੀ ਤਾਂ ਵੱਢਣ ਦੀ ਤਿਆਰੀ ਹੋਈ ਪਈ ਆ ਤੇ ਹੁਣ ਸਪਰੇਅ ਦਾ ਕੀ ਕੰਮ। ਸਾਡੀਆਂ ਜਿਹੜੀਆਂ ਕਣਕਾਂ ਬਾਈ ਲੇਟ ਆ, ਤੇ ਲੇਟ ਨੂੰ ਜਿਹੜੀ ਸੁੰਡੀ ਆ ਉਹ ਵੀਰ ਕੇ ਖਾ ਜਾਂਦੀ ਆ, ਗਿਰੀ ਤਾਂ ਹੀ ਮੂੰਹ ਮਾਰਦੀ ਆ ਉਹ। ਤੇ ਉਹਦਾ ਜਿਹੜਾ ਮੇਨ ਹੱਲ ਆ ਬਾਈ ਕੋਰਾਜਨ ਆ। ਕੋਰਾਜਨ ਬਾਈ ਜੀ ਰੀਜਨਲ ਪਾਓ, ਲੰਮਾ ਸਮਾਂ ਜਿਹੜਾ ਇਹ ਟਾਈਮ ਵੱਧ ਲਊਗੀ, ਰਿਜ਼ਲਟ ਆਪਾਂ ਨੂੰ ਦੇਊਗੀ। ਜੇ ਆਪਾਂ ਚਾਈਨਾ ਮੇਡ ਵੀ ਆਈ ਜਾਂਦੀ ਆ, ਪਰ ਉਹ ਆਪਣਾ ਠੀਕ ਆ, ਰੇਟ 'ਚ ਘੱਟ ਪੈਂਦੀ ਆ ਆਪਾਂ ਨੂੰ ਉਹ ਤੇ, ਪਰ ਜਿਹੜਾ ਆਹ ਨਜ਼ਾਰਾ ਇਹਨੇ ਦੇਣਾ, ਇਹਨੇ ਆਪਦਾ ਵੱਖਰਾ ਨਜ਼ਾਰਾ ਦੇਣਾ। ਇਹਦੇ ਨਾਲ ਬਾਈ ਤੇਲੇ ਵਾਲੀ ਵੀ ਪਾਵਾਂਗੇ ਤੇ ਨਾਲ ਆਪਾਂ ਇਹ ਕੋਰਾਜਨ ਸੱਠ ਐਮ ਐਲ ਜਿਹੜੀ ਡੋਜ਼ ਆਪਾਂ ਕਿੱਲੇ ਦੀ ਦੇਣੀ ਆ। ਇਹਦਾ ਰਿਜ਼ਲਟ ਹਰ ਸਾਲ ਹੀ ਬਹੁਤ ਵਧੀਆ ਆਉਂਦਾ। ਜਿਹੜੀ ਆਪਣੀ ਪ੍ਰੋਕਲੈਮ ਆ ਜੀ ਦਵਾਈ, ਉਹ ਵੀ ਨਹੀਂ ਗੀ ਮਾੜੀ, ਪਰ ਉਹ ਥੋੜ੍ਹੀ ਜੀ ਲੇਟ ਕਣਕ ਵਾਸਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਥੋੜ੍ਹੀ ਜਿਹੀ ਗਰਮ ਹੁੰਦੀ ਆ ਉਹ ਦਵਾਈ। ਰਿਜ਼ਲਟ ਉਹਦਾ ਵੀ ਨਹੀਂ ਮਾੜਾ, ਪਰ ਉਹ ਲੇਟ 'ਤੇ ਜਦੋਂ ਆਪਾਂ ਗਰਮ ਦਵਾਈ ਪਾਊਗੀ ਤਾਂ ਜਿਹੜਾ ਦੁੱਧ ਦੇ ਉੱਤੇ ਨੁਕਸਾਨ ਹੋ ਸਕਦਾ ਲੇਟ ਵਾਲੀ ਗੋਭੀ ਦੀ ਕਣਕ ਨੂੰ। ਤੇ ਲਾਸਟ 'ਚ ਫਿਰ ਆਪਾਂ ਕੋਰਾਜਨ ਹੀ ਵਰਤਦੇ ਆ ਜੀ। ਇਹਦੇ ਵੀ ਰੇਟ ਜਿਹੜੇ ਆ ਬਹੁਤ ਹੁਣ ਜਾਇਜ਼ ਹੋ ਗਏ ਆ ਜੀ, ਬਹੁਤ ਘੱਟ ਗਏ ਆ ਰੇਟ। ਰੀਜਨਲ ਕੋਰਾਜਨ ਆਪਾਂ ਤਕਰੀਬਨ ਲਿਆਂਦੀ ਆ ਇੱਕ ਲੀਟਰ ਵਾਂਗੂ। ਤੇ ਅੱਜ ਫਿਰ ਸਪਰੇਅ ਜਿਹੜੀ ਆ ਲਾਸਟ ਸਪਰੇਅ ਆਪਾਂ ਜਿਹੜੀ ਕਣਕ ਤੇ ਲਾਉਣੀ ਆ, ਕੰਮ ਨਿਬੇੜ ਦਈਏ। ਉਦੋਂ ਬਾਅਦ ਕੋਈ ਹੋਰ ਜਿਹੜੇ ਕੰਮ ਧੰਦੇ ਆ ਨਿੱਕੇ ਮੋਟੇ ਚੱਲੀ ਜਾਂਦੇ ਆ। ਤਾਂ ਫੇਰ ਬਾਈ ਆਪਣਾ ਜਿਹੜਾ ਟਰੈਕਟਰ ਆ ਜੱਗਾ ਬੌਸ, ਉਹ ਵੀ ਬਾਈ ਰਾਤ ਵੀਡੀਓ ਕਾਲ ਲਾਈ ਸੀ ਤੇ ਉਹ ਲਾਈਵ ਵੀ ਤਕਰੀਬਨ ਡੇਲੀ ਵਾਂਗੂ ਹੁੰਦੇ ਆ। ਉਹਨਾਂ ਨੇ ਵੀ ਆਪਣਾ ਝੋਟੇ ਨੂੰ ਖੋਲ੍ਹੀ ਬੈਠਾ ਉਹ, ਤੇ ਕਹਿੰਦਾ ਤੁਸੀਂ ਬੇਫਿਕਰ ਹੋ ਜਾਓ, ਅੱਗ ਬਣਾ ਕੇ ਦੇਊਂਗਾ। ਤੇ ਉਹਦੇ ਕੋਲੇ ਵੀ ਪਹੁੰਚਾਂਗੇ ਫਿਰ ਜਿੱਦਣ ਫੋਨ ਕਰਨਗੇ, ਤੇ ਆਪਾਂ ਫਿਰ ਉੱਥੇ ਵੀ ਟਰਾਇਲ ਕਰਾਂਗੇ, ਦੇਖਾਂਗੇ ਜਾ ਕੇ ਵੀ ਕੀ ਪਾਇਆ ਉਹਨਾਂ ਨੇ ਤੇ ਕੀ ਉਹਨੂੰ ਸੋਧਿਆ, ਕਿੰਨਾ ਕੁ ਤੇਲ ਦੀ ਐਵਰੇਜ ਦਾ ਵੀ ਕਰਾਂਗੇ ਪਤਾ, ਤੇ ਜਿਹੜਾ ਧੂੰਆਂ ਮਾਰਨ ਦੀ ਪ੍ਰੋਬਲਮ ਸੀ ਵੀ ਉਹ ਆ ਰਹੀ ਆ ਜਾਂ ਨਹੀਂ ਆ ਰਹੀ, ਚੱਕਰ ਜਿਹੜੇ ਤੋੜਦਾ ਸੀ ਉਹ ਹੁਣ ਤੋੜੂਗਾ ਕਿ ਨਹੀਂ ਤੋੜੂਗਾ, ਆਪਾਂ ਉੱਥੇ ਵੀ ਟੈਸਟ ਕਰਾਂਗੇ ਤੇ ਆਪਾਂ ਆਪਦੇ ਵਾਹਣ ਦੇ ਵਿੱਚ ਆਪਦੇ ਪੰਦਰਾਂ ਹਲ ਪਾ ਕੇ ਵੀ ਟੈਸਟ ਕਰਾਂਗੇ, ਦੇਵਾਂਗੇ ਰਿਪੋਰਟ। ਤੇ ਕਿਸਾਨ ਵੀਰਾਂ ਨੂੰ ਬੇਨਤੀ ਆ ਬਾਈ, ਲੇਟ ਕਣਕਾਂ ਜਿਨ੍ਹਾਂ ਦੀਆਂ ਉਹ ਜ਼ਰੂਰ ਧਿਆਨ ਦੇਣ, ਕੋਰਾਜਨ ਦੀ ਜਿਹੜੀ ਸਪਰੇਅ ਆ ਜ਼ਰੂਰ ਲਾਉਣ ਬਾਈ, ਕਿਉਂਕਿ ਲਾਸਟ ਜਿਹੜੀ ਆਪਣੀ ਮਿਹਨਤ ਆ ਇਹ ਕਿਤੇ ਸੁੰਡੀ ਨਾ ਖਾ ਜੇ, ਤੇ ਧਿਆਨ ਜ਼ਰੂਰ ਦੇਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।